Majithia ਜਿਹੜਾ ਕਿ ਇੱਕ ਬਹੁਤ ਵੱਡਾ ਨਾਲ ਨਾਲ ਤਸਕਰੀ ਵੀ ਕਰ ਗਏ ਨੇ। ਕਿਵੇਂ ਕਰ ਗਏ ਨੇ? ਕਿਉਂਕਿ ਭੋਲਾ ਸੀ ਜਿਹੜਾ, ਭੋਲਾ ਇਹਨਾਂ ਦਾ ਬਹੁਤ ਵੱਡਾ ਇੱਕ ਚਹੇਤਾ ਹੀ ਕਹਿ ਸਕਦੇ ਆ, ਇਹਨਾਂ ਦਾ ਇੱਕ ਮੇਨ ਮੁੱਖ ਮੋਹਰਾ ਸੀ, ਜਿਹਨੂੰ ਮੋਹਰਾ ਬਣਾ ਕੇ ਇਹ ਵਰਤ ਰਹੇ ਸੀ। ਇਹ ਪੰਜਾਬ ਦੇ ਬਾਦਲ, ਇਹ ਪੰਜਾਬ ਦਾ ਮਜੀਠੀਆ, ਜਿਹੜਾ ਕਿ ਪੰਜਾਬ ਦੇ ਅੰਦਰ ਇੱਕ ਬਹੁਤ ਵੱਡੇ ਪੈਮਾਨੇ ਦੇ ਉੱਤੇ ਕਹਿ ਸਕਦੇ ਜਿਵੇਂ ਖੋਖਲਾ ਕਰਨ ਤੇ ਇਹਨਾਂ ਨੇ ਬਹੁਤ ਵੱਡੀ ਤਿਆਰੀ ਵਿੱਢੀ ਸੀ, ਮੁਲਕਾਂ ਦੇ ਵਿੱਚ ਹੱਥਾ ਹੋਣਾ। ਤਾਂ ਦੂਜੇ ਪਾਸੇ ਇਹਨਾਂ ਦੇ ਘਰ ਵਾਲੇ ਤਾਂ ਇਹ ਵੀ ਕਹਿੰਦੇ ਸੀ, ਕਹਿੰਦੇ ਜੀ ਸਾਡੇ ਕੋਲ ਬੇਨਾਮੀ ਸੰਪਤੀ ਨਹੀਂ ਹੈ। ਪਰ ਕਈ ਵਾਰ ਤੁਸੀਂ ਖਬਰਾਂ ਦੇ ਵਿੱਚ ਵੀ ਸੁਣਿਆ, ਸੁਖਬੀਰ ਸਿੰਘ ਬਾਦਲ
ਸਤਿ ਸ੍ਰੀ ਅਕਾਲ ਜੀ, ਜੀ ਆਇਆਂ ਨੂੰ। ਉਮੀਦ ਕਰਨੇ ਆਂ ਤੁਸੀਂ ਬਿਲਕੁਲ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ Bikram Singh Majithia ਨੇ ਆਪਣਾ ਮੂੰਹ ਖੋਲ ਦਿੱਤਾ ਹੈ। ਆਪਣੀ ਜਿਹੜੀ ਗਲਤੀ ਹੈ ਉਹਨੇ ਐਕਸੈਪਟ ਕਰ ਲਈ ਹੈ। ਪਹਿਲਾਂ ਅਸੀਂ ਵੇਖਿਆ ਕਿ ਪਹਿਲਾਂ ਤੇ ਗਲਤੀ ਨੂੰ ਐਕਸੈਪਟ ਹੀ ਨਹੀਂ ਕੀਤਾ ਜਾਂਦਾ ਪਿਆ ਸੀ। ਵੈਲ, ਇੱਥੇ ਕਿਹੜੀ ਗਲਤੀ ਐਕਸੈਪਟ ਕੀਤੀ ਹੈ, ਨਾਲ ਇੱਥੇ ਇੱਕ ਹੋਰ ਅਹਿਮ ਕਿਸਮ ਦੀ ਅਪਡੇਟ ਹੈ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੀਡੀਓ ਕਾਫੀ ਇੰਟਰਸਟਿੰਗ ਤੇ ਇਨਫੋਰਮੇਟਿਵ ਹੈ। ਪਹਿਲਾਂ ਵੀਡੀਓ ਵੇਖਨੇ ਆਂ, ਫਿਰ ਇਹਦੇ ਤੇ ਮਜ਼ੀਦ ਚਰਚਾ ਕਰਾਂਗੇ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚਲਦੇ ਆਂ, ਵੇਖਦੇ ਆਂ ਵੀਡੀਓ, let's go.
ਬਹੁਤ ਵੱਡੀ ਖਬਰ ਆ, ਜਿਵੇਂ ਕਿ Bikram Singh Majithia ਔਰ ਦੂਜੇ ਪਾਸੇ ਭੋਲਾ ਤਸਕਰ, ਪੰਜਾਬ ਦੇ ਅੰਦਰ ਇਸ ਖਬਰ ਨੇ ਤਰਥੱਲੀ ਮਚਾ ਦਿੱਤੀ ਹੈ ਕਿ Bikram Singh Majithia ਦੇ ਨਾਲ ਜੇਲ੍ਹ ਦੇ ਅੰਦਰ ਜੋ ਵਰਤਾਅ ਹੋ ਰਿਹਾ, ਉਹ ਅੱਜ ਤੁਹਾਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਮੂੰਹੋਂ ਮੈਂ ਸੁਣਾਉਣ ਜਾ ਰਿਹਾ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਬਿਆਨ ਦਿੱਤਾ ਸੀ, ਜਿਹੜਾ ਕਿ ਪੂਰੇ ਪੰਜਾਬ ਦੇ ਲੋਕ ਜਾਣਦੇ ਨੇ ਕਿ ਭਾਈ ਬਿਕਰਮ ਸਿੰਘ ਮਜੀਠੀਏ ਨੂੰ ਅਸੀਂ ਨਹੀਂ ਛੱਡਾਂਗੇ, ਔਰ ਦੂਜੇ ਪਾਸੇ Bikram Singh Majithia ਆਪਣੀ ਗਲਤੀ ਸਵੀਕਾਰ ਕਰ ਲੈਣਗੇ ਤਾਂ ਅਸੀਂ ਉਹਨੂੰ ਰਿਹਾ ਵੀ ਕਰ ਦਿਆਂਗੇ। ਪਰ ਦਰਅਸਲ ਦੇ ਵਿੱਚ ਪੰਜਾਬ ਦੀ ਸਰਕਾਰ, ਪੰਜਾਬ ਦੇ ਲੋਕ, ਪੰਜਾਬ ਦਾ ਪ੍ਰਸ਼ਾਸਨ ਇਹੀ ਗੱਲ ਚਾਹੁੰਦਾ ਸੀ ਕਿ Bikram Singh Majithia ਆਪਣੀ ਜ਼ਬਾਨ ਦੇ ਵਿੱਚੋਂ ਦੱਸੇ ਕਿ ਮੈਂ ਤਸਕਰੀ ਕੀਤੀ ਹੈ ਤੇ ਜਾਂ ਨਹੀਂ ਕੀਤੀ। ਇਹ ਪੰਜਾਬ ਦੇ ਲੋਕਾਂ ਨੇ ਅਕਸਰ ਬਹੁਤ ਸਾਰੀਆਂ ਥਿਉਰੀਆਂ ਪੜ੍ਹੀਆਂ, ਬਹੁਤ ਸਾਰੀਆਂ ਖਬਰਾਂ ਵੀ ਸੁਣੀਆਂ ਕਿ ਪੰਜਾਬ ਦੇ ਅੰਦਰ ਇੱਕ ਬਹੁਤ ਵੱਡਾ ਨਾਮ Bikram Singh Majithia, ਜਿਹੜਾ ਕਿ ਇੱਕ ਬਹੁਤ ਵੱਡਾ ਨਾਲ ਨਾਲ ਤਸਕਰੀ ਵੀ ਕਰ ਗਏ ਨੇ। ਕਿਵੇਂ ਕਰ ਗਏ ਨੇ? ਕਿਉਂਕਿ ਭੋਲਾ ਸੀ ਜਿਹੜਾ, ਭੋਲਾ ਇਹਨਾਂ ਦਾ ਬਹੁਤ ਵੱਡਾ ਇੱਕ ਚਹੇਤਾ ਹੀ ਕਹਿ ਸਕਦੇ ਆ, ਇਹਨਾਂ ਦਾ ਇੱਕ ਮੇਨ ਮੁੱਖ ਮੋਹਰਾ ਸੀ, ਜਿਹਨੂੰ ਮੋਹਰਾ ਬਣਾ ਕੇ ਇਹ ਵਰਤ ਰਹੇ ਸੀ। ਇਹ ਪੰਜਾਬ ਦੇ ਬਾਦਲ, ਇਹ ਪੰਜਾਬ ਦਾ ਮਜੀਠੀਆ, ਜਿਹੜਾ ਕਿ ਪੰਜਾਬ ਦੇ ਅੰਦਰ ਇੱਕ ਬਹੁਤ ਵੱਡੇ ਪੈਮਾਨੇ ਦੇ ਉੱਤੇ ਕਹਿ ਸਕਦੇ ਜਿਵੇਂ ਖੋਖਲਾ ਕਰਨ ਤੇ ਇਹਨਾਂ ਨੇ ਬਹੁਤ ਵੱਡੀ ਤਿਆਰੀ ਵਿੱਢੀ ਸੀ, ਮੁਲਕਾਂ ਦੇ ਵਿੱਚ ਹੱਥਾ ਹੋਣਾ। ਤਾਂ ਦੂਜੇ ਪਾਸੇ ਇਹਨਾਂ ਦੇ ਘਰ ਵਾਲੇ ਤਾਂ ਇਹ ਵੀ ਕਹਿੰਦੇ ਸੀ, ਕਹਿੰਦੇ ਜੀ ਸਾਡੇ ਕੋਲ ਬੇਨਾਮੀ ਸੰਪਤੀ ਨਹੀਂ ਹੈ।
ਪਰ ਕਈ ਵਾਰ ਤੁਸੀਂ ਖਬਰਾਂ ਦੇ ਵਿੱਚ ਵੀ ਸੁਣਿਆ, ਸੁਖਬੀਰ ਸਿੰਘ ਬਾਦਲ ਖੁਦ ਆਪਣੇ ਮੂੰਹ ਦੇ ਨਾਲ ਇਹ ਕਬੂਲ ਗਏ ਸੀ, ਕਹਿੰਦੇ ਬਿਕਰਮ ਸਿੰਘ ਮਜੀਠੀਆ ਦੀ ਸੰਪਤੀ ਮੁਲਕਾਂ ਦੇ ਵਿੱਚ ਵੀ ਪਾਈ ਜਾਂਦੀ ਹੈ। ਇਹ ਖਬਰ ਨੂੰ ਸੁਣਨ ਤੋਂ ਬਾਅਦ ਸਾਡੇ ਪੰਜਾਬ ਦੇ ਅੰਦਰ ਕੁਝ ਲੋਕਾਂ ਨੂੰ, 90% ਲੋਕਾਂ ਨੂੰ ਕਹਿ ਸਕਦੇ, ਇਸ ਗੱਲ ਬਾਰੇ ਨਹੀਂ ਭੜਕ ਹੋਣੀ ਕਿ Bikram Singh Majithia ਸੱਚਮੁੱਚ ਚਿੱਟੇ ਦਾ ਤਸਕਰ ਹੈ, ਕਿਉਂਕਿ ਉਸ ਨੇ ਭੋਲੇ ਦੇ ਨਾਲ ਰਲ ਕੇ ਜੋ ਜੋ ਕੀਤਾ, ਅੱਜ ਤੁਹਾਡੇ ਸਾਹਮਣੇ ਧਰਾਂਗੇ। ਪੰਜਾਬ ਦਾ ਮੁੱਖ ਮੰਤਰੀ ਇਹਨਾਂ ਲੋਕਾਂ ਦੇ ਲਈ ਕੀ ਕਹਿ ਰਿਹਾ। ਸਭ ਤੋਂ ਵੱਡੀ ਖਬਰ ਅੱਜ ਦੀ ਜਿਹੜੀ ਕਿ ਤੁਹਾਡੇ ਸਾਹਮਣੇ ਮੈਂ ਧਰਨ ਜਾ ਰਿਹਾ, ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ, ਅਕਸਰ ਤੁਸੀਂ ਵੇਖਦੇ ਹੋ ਕਿ ਖਬਰਾਂ ਦੇ ਵਿੱਚ ਬਾਦਲਾਂ ਤੇ ਵੀ ਤੇ ਇਹਨਾਂ ਮਜੀਠੀਆ ਤੇ ਵੀ ਨਿਸ਼ਾਨਾ ਸਾਧਦੇ ਰਹਿੰਦੇ ਨੇ। ਪਰ ਅੱਜ ਦੀ ਜਿਹੜੀ ਖਬਰ ਹੈ, ਇਹ ਬਿਕਰਮ ਸਿੰਘ ਮਜੀਠੀਆ ਸੰਬੰਧੀ ਇੱਕ ਬਹੁਤ ਵੱਡਾ ਐਲਾਨ, ਬਹੁਤ ਵੱਡੀ ਗੱਲ ਕਹਿ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ। ਔਰ ਹੁਣ ਨਾਲ ਹੀ ਨਾਲ ਇੱਕ ਜਿਹੜੀ ਬਹੁਤ ਵੱਡੀ ਖਬਰ ਚੱਲ ਰਹੀ ਹੈ ਪੰਜਾਬ ਦੇ ਅੰਦਰ, ਇਹਨਾਂ ਮਜੀਠੀਆ ਤੇ ਇਹਨਾਂ ਦੇ ਪਰਿਵਾਰ ਨੂੰ ਲੈ ਕੇ, ਯਾਨੀ Bikram Majithia ਦੀ ਪਤਨੀ ਦੀ ਗ੍ਰਿਫਤਾਰੀ ਹੋ ਸਕਦੀ ਹੈ। ਤਾਂ ਪੰਜਾਬ ਦਾ ਮੁੱਖ ਮੰਤਰੀ ਕੀ ਕਹਿ ਰਿਹਾ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਇੱਕ ਐਸੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਬਿਕਰਮ ਸਿੰਘ ਮਜੀਠੀਆ ਬਾਰੇ ਸਾਡੇ ਲੋਕ ਬਹੁਤੇ ਘੱਟ ਜਾਣਦੇ ਨੇ। ਸੁਣੋ।
ਚਿੱਟੇ ਦਾ ਵਪਾਰੀ ਵੱਡਾ ਸਭ ਤੋਂ, ਜਿਹਦਾ ਨਾਂ ਚਿੱਟੇ ਦਾ ਹੈ, ਵੱਡਾ ਫੜਿਆ, ਉਹਦੇ ਹੱਕ 'ਚ ਕੌਣ ਕੌਣ ਆ ਗਏ? ਕੈਪਟਨ ਅਮਰਿੰਦਰ ਉਹਦੇ ਹੱਕ 'ਚ ਆ ਗਏ, ਆ ਤੁਹਾਡੇ ਵਾਲਾ ਚੰਨੀ ਉਹਦੇ ਹੱਕ 'ਚ ਆ ਗਿਆ ਜੀ, ਬਿੱਟੂ ਉਹਦੇ ਹੱਕ 'ਚ ਆ ਗਿਆ ਜੀ, ਜਾਖੜ ਉਹਦੇ ਹੱਕ 'ਚ ਆ ਗਏ। ਕਿੰਨੇ ਰਲੇ ਹੋਏ ਨੇ ਯਾਰ, ਦੱਸ। ਪਹਿਲਾਂ ਕਿਹਾ ਸੀ ਬਾਜਵਾ ਉਹਦੇ ਹੱਕ 'ਚ ਆ ਗਏ, ਪਹਿਲਾਂ ਕਿਹਾ ਸੀ ਗਲ 'ਚ ਰੱਸਾ ਪਾ ਕੇ ਇਹਨੂੰ ਧੂਹ ਕੇ ਲੈ ਕੇ ਜਾਵਾਂਗੇ। ਜਿੱਦੇ ਫੜ ਲਿਆ, ਕਹਿੰਦੇ ਬਹੁਤ ਲੋਕਤੰਤਰ ਦਾ ਘਾਣ ਹੋਇਆ। ਅੱਛਾ, ਮੈਂ ਕਿਹਾ ਜਿੱਦੇ ਮਾਵਾਂ ਦੇ ਪੁੱਤ ਮਰਦੇ ਸੀ, ਉੱਦੇ ਤਾਂ ਤੁਹਾਨੂੰ ਯਾਦ ਨਹੀਂ ਆਇਆ ਲੋਕਤੰਤਰ, ਅੱਜ ਲੋਕਤੰਤਰ ਯਾਦ ਆ ਗਿਆ ਤੁਹਾਨੂੰ। ਕਹਿੰਦੇ ਉਹਨੂੰ ਸਿਰਹਾਣਾ ਨਹੀਂ ਦਿੰਦੇ ਉੱਥੇ। ਮੈਂ ਕਿਹਾ ਵੀ ਜੋ ਨਾਰਮਲ ਕੈਦੀਆਂ ਨੂੰ ਜੋ ਮਿਲਦਾ ਹੈ, ਮਿਲੂਗਾ। ਨਹੀਂ ਹੈਗਾ ਸਿਰਹਾਣਾ ਉੱਥੇ। ਗਾਰਲਿਕ ਬ੍ਰੈਡ ਦੇ ਪਾਸਤੇ ਮੰਗਦੇ ਆ ਉੱਥੇ। ਉੱਥੇ ਬੈਂਗਣਾਂ ਦੀ ਤਰੀ ਮਿਲਦੀ ਹੈ, ਮੈਂ ਤੁਹਾਨੂੰ ਦੱਸਾਂ।
ਤਾਂ ਸੁਣ ਲਿਆ ਪੰਜਾਬ ਵਾਲਿਓ, ਪੰਜਾਬ ਦਾ ਮੁੱਖ ਮੰਤਰੀ Bikram Singh Majithia ਬਾਰੇ ਕੀ ਬੋਲ ਰਹੇ ਨੇ। ਉਹ ਕਹਿੰਦੇ ਨੇ ਨਾ ਸਿਰਹਾਣਾ, ਨਾ ਉੱਥੇ ਕੋਈ ਤੁਹਾਨੂੰ ਪਾਸਤਾ ਮਿਲਦਾ, ਬੈਂਗਣਾਂ ਦੀ ਤਰੀ ਮਿਲੂਗੀ। ਕਹਿੰਦਾ ਇਹ ਗੱਲ ਤੈਅ ਆ, ਕਿਉਂਕਿ ਆਮ ਕੈਦੀਆਂ ਦੇ ਨਾਲ ਜਿਹੜਾ ਵਰਤਾਵ ਜੇਲ੍ਹ ਦੇ ਅੰਦਰ ਹੁੰਦਾ ਹੈ, ਇਹ ਅਕਸਰ ਸਾਰੇ ਪੰਜਾਬ ਦੇ ਲੋਕ ਵੈਸੇ ਹੀ ਜਾਣਦੇ ਨੇ।
ਔਰ ਫਿਰ ਇਹਨਾਂ ਦੇ ਵਕੀਲ ਬਹੁਤ ਵੱਡਾ ਦਾਅਵਾ ਕਰ ਦਿੰਦੇ ਆ, ਕਹਿੰਦੇ ਜੀ ਹੁਣ ਇਹ ਔਰੰਜ ਕੈਟਾਗਰੀ ਦਾ ਬੰਦਾ। ਪਹਿਲਾਂ ਤਾਂ ਇੱਕ ਇਹ ਗੱਲ ਸਮਝ ਨਹੀਂ ਆਉਂਦੀ, ਜੇਕਰ ਕੋਈ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਮਹਾਮਾਰੀ ਚਲਾ ਦਿੰਦਾ ਹੈ ਤੇ ਇਹਨਾਂ ਦੇ ਜਿਹੜੇ ਬਾਦਲ ਵਰਗੇ ਨੇ ਉਹ ਮਾਫੀਆਂ ਵੀ ਮੰਗ ਲੈਂਦੇ ਨੇ ਗੋਲੀਆਂ ਚਲਵਾ ਕੇ, ਲੋਕਾਂ ਨੂੰ ਮਾਰ ਕੇ, ਤੇ ਫਿਰ ਕਹਿੰਦੇ ਔਰੰਜ ਕੈਟਾਗਰੀ ਦਾ ਬੰਦਾ। ਜੇਕਰ ਔਰੰਜ ਕੈਟਾਗਰੀ ਦੇ ਲੋਕ ਇਹੋ ਜਿਹੇ ਘਿਨਾਉਣੀਆਂ ਹਰਕਤਾਂ ਕਰਕੇ ਪੰਜਾਬ ਦੇ ਲੋਕਾਂ ਨੂੰ ਮਾਰ ਕੁਚਲ ਕੇ, ਤੇ ਭਾਈ ਜੇਕਰ ਉਹ ਇਹੋ ਜਿਹੇ ਤਸਕਰ ਜੇਲ੍ਹਾਂ ਦੇ ਵਿੱਚ ਜਾਂਦੇ ਨੇ ਤੇ ਫਿਰ ਉੱਥੇ ਉਹਨਾਂ ਨੂੰ ਕਿਹਾ ਜਾਂਦਾ ਇਹ ਤਾਂ ਔਰੰਜ ਕੈਟਾਗਰੀ ਦਾ ਬੰਦਾ। ਕਿਹੜੀ ਔਰੰਜ ਕੈਟਾਗਰੀ ਹੈ? ਜਿਹੜੀ ਕਿ ਪੰਜਾਬ ਦੀ ਨੌਜਵਾਨੀ ਨੂੰ ਮਾਰੇ, ਪੰਜਾਬ ਦੇ ਲੋਕਾਂ ਨੂੰ ਮਾਰੇ। ਅੱਜ Bikram ਸਿੰਘ Majithia ਨੂੰ ਕਹਿੰਦੇ ਜੀ ਹੁਣ ਭੋਲੇ ਦਾ ਨਾਮ ਲੈ ਰਿਹਾ। Bikram ਸਿੰਘ Majithia ਗਲਤੀਆਂ ਮੰਨ ਰਿਹਾ, ਕਹਿੰਦਾ ਮੈਥੋਂ ਗਲਤੀ ਹੋ ਗਈ ਹੈ ਤੇ ਹੁਣ ਬਾਹਰ ਜਾਣਾ ਚਾਹੁੰਦਾ, ਕਿਉਂਕਿ ਜੇਲ੍ਹ ਦੀ ਜਿਹੜੀ ਹਵਾ ਹੁੰਦੀ ਅਕਸਰ ਸਾਰੇ ਜਾਣਦੇ ਨੇ, ਵੱਡੇ ਵੱਡੇ ਗੈਂਗਸਟਰ ਬੰਦ ਨੇ ਜੇਲ੍ਹਾਂ ਦੇ ਵਿੱਚ, ਉਹ ਵੀ ਰੋਂਦੇ ਨੇ। ਇਹ ਗੱਲ ਕੋਈ ਝੂਠ ਨਹੀਂ ਹੈ। ਵੱਡੇ ਵੱਡੇ ਜਿਹੜੇ ਗੈਂਗਸਟਰ ਬੰਦ ਨੇ ਉਹ ਵੀ ਰੋਂਦੇ ਆ ਜੇਲ੍ਹਾਂ ਦੇ ਅੰਦਰ, ਭਾਵੇਂ ਬਾਹਰ ਲੱਗਦਾ ਹੋਵੇ ਪਤਾ ਨਹੀਂ ਉਹ ਵਧੀਆ ਬੈਠੇ ਨੇ, ਪਰ ਨਹੀਂ, ਕਿਉਂਕਿ Bikram ਸਿੰਘ Majithia ਬਹੁਤ ਸਾਰੀਆਂ ਡਿਮਾਂਡਾਂ ਧਰਨ ਲੱਗ ਗਿਆ। ਪੰਜਾਬ ਦੇ ਮੁੱਖ ਮੰਤਰੀ ਦਾ ਜਦੋਂ ਬਿਆਨ ਸੁਣਿਆ ਉਹਨੇ ਜੇਲ੍ਹ ਦੇ ਅੰਦਰ ਕਿ ਬੈਂਗਣਾਂ ਦੀ ਤਰੀ ਦਿੱਤੀ ਜਾਊਗੀ, ਤਾਂ ਫੇਰ ਭਾਈ ਉਹ Bikram ਸਿੰਘ Majithia ਟੁੱਟਣ ਤੇ ਮਜਬੂਰ ਹੋ ਗਿਆ ਕਿ ਯਾਰ ਗਲਤੀ ਮੰਨ ਲਈਏ ਤਾਂ ਚੰਗਾ ਹੈ। ਭਗਵੰਤ ਮਾਨ ਕਹਿ ਕੇ ਪੰਜਾਬ ਦੇ ਲੋਕਾਂ ਨੂੰ ਫੇਰ ਮੈਨੂੰ ਚੱਕਿਆ, ਤੇ ਅੱਜ ਹੁਣ ਪੰਜਾਬ ਦੇ ਵਿੱਚ ਇੱਕੋ ਹੀ ਗੱਲ ਉੱਡ ਰਹੀ ਹੈ, ਸਿਰਫ ਇੱਕੋ ਹੀ ਆਵਾਜ਼ ਆ ਪੰਜਾਬ ਦੇ ਲੋਕਾਂ ਦੀ। ਕਹਿੰਦੇ ਜੀ Bikram ਸਿੰਘ Majithia ਨੂੰ ਚੱਕ ਤਾਂ ਲਿਆ ਤੇ ਮੁੱਖ ਮੰਤਰੀ ਸਾਹਿਬ ਇਹਨੂੰ ਛੱਡਣਾ ਨਹੀਂ। ਇਹ ਵੀ ਗੱਲ ਮੁੱਖ ਮੰਤਰੀ ਨੇ ਖੁਦ ਕਹੀ ਹੈ। ਕਹਿੰਦਾ ਜਦੋਂ ਮੈਂ ਭਾਸ਼ਣ ਕਰਕੇ ਜਾਣਾ, ਕਿਤੇ ਵੀ ਜਾਣਾ, ਤੇ ਜਦੋਂ ਮੈਂ ਤੁਰਦਾ ਗੱਡੀ ਵੱਲ ਨੂੰ, ਤੇ ਪੰਜਾਬ ਦੇ ਸਾਡੇ ਲੋਕ ਸਿਆਣੀ ਸੋਥੀ ਉਮਰ ਦੇ, ਉਹ ਕਹਿੰਦਾ ਕੋਲੇ ਜੇ ਜਾ ਕੇ ਕਹਿੰਦੇ ਕੰਨ ਦੇ ਵਿੱਚ ਵੀ ਫੜ ਤਾਂ ਲਿਆ, ਛੱਡਣਾ ਨਹੀਂ। ਇਹ ਗੱਲ ਪੰਜਾਬ ਦੇ ਮੁੱਖ ਮੰਤਰੀ ਨੇ ਕਹੀ ਹੈ। ਤੇ ਜੇਕਰ ਹੁਣ Bikram ਸਿੰਘ Majithia ਗਲਤੀ ਵੀ ਮੰਨ ਲੈਂਦਾ ਜਾਂ ਕਹਿ ਵੀ ਦਿੰਦਾ ਕਿ ਮੈਥੋਂ ਗਲਤੀ ਹੋ ਗਈ ਹੈ, ਕੀ ਤੁਹਾਨੂੰ ਲੱਗਦਾ ਪੰਜਾਬ ਦਾ ਮੁੱਖ ਮੰਤਰੀ ਉਹਨੂੰ ਛੱਡੂਗਾ? ਬਲਕਿ ਉਹ ਹੋਰ ਵੀ ਦਲਦਲ ਦੇ ਵਿੱਚ ਕਸੂਤਾ ਫਸ ਚੁੱਕਿਆ ਹੈ, ਕਿਉਂਕਿ Bikram ਸਿੰਘ Majithia ਦੇ ਖਿਲਾਫ ਵਿਜੀਲੈਂਸ ਬਿਊਰੋ, ਪੰਜਾਬ ਦੀ ਸਰਕਾਰ, ਈਡੀ, ਪੰਜਾਬ ਦਾ ਪ੍ਰਸ਼ਾਸਨ ਬਿਲਕੁਲ ਅੱਕ ਚੁੱਕਿਆ, ਕਿਉਂਕਿ ਬਾਰ-ਬਾਰ ਝੂਠ ਬੋਲਣਾ ਇਹ ਵੀ ਇੱਕ ਤੱਥ ਨੇ, ਕਿਉਂਕਿ ਇਹਨਾਂ ਦੇ ਪਰਿਵਾਰ ਦੁਆਰਾ ਝੂਠ ਬੋਲਿਆ ਜਾਂਦਾ। ਕਹਿੰਦੇ ਕੋਈ ਵੀ ਮੋਬਾਈਲ ਫੋਨ ਨਹੀਂ ਫੜਿਆ ਗਿਆ, ਪਹਿਲਾ ਝੂਠ, ਜ਼ੀਰੋ ਮੋਬਾਈਲ ਫੜੇ ਗਏ ਆ, ਯਾਨੀ ਮੋਬਾਈਲ ਹੀ ਨਹੀਂ ਫੜਿਆ ਗਿਆ, ਲੈਪਟਾਪ ਨਹੀਂ ਫੜਿਆ ਗਿਆ। ਤੁਸੀਂ ਇਹ ਦੱਸੋ ਵਿਜੀਲੈਂਸ ਬਿਊਰੋ ਇੱਕ ਐਸੀ ਏਜੰਸੀ ਪੰਜਾਬ ਦੇ ਅੰਦਰ ਕਿ ਜਿਹੜੀ ਉਹ ਝੂਠ ਬੋਲਦੀ ਹੈ? ਨਹੀਂ, ਕਿਉਂਕਿ ਉਹਨਾਂ ਨੇ ਇਹ ਦਾਅਵਾ ਕੀਤਾ ਭਾਈ 29 ਮੋਬਾਈਲ ਬਰਾਮਦ ਹੋਏ ਨੇ, ਦੋ ਚਾਰ ਲੈਪਟਾਪ ਵੀ ਬਰਾਮਦ ਹੋਏ ਨੇ ਤੇ ਉਹਦੇ ਵਿੱਚ ਇੱਕ ਸਿਮ ਐਸਾ ਫੜਿਆ ਗਿਆ ਜਿਹੜਾ ਕਿ ਖੰਨੇ ਦੇ ਰਹਿਣ ਵਾਲੇ ਇੱਕ ਬੰਦੇ ਦਾ ਸੀ। ਉਹ ਬੰਦਾ ਵੀ ਵਿਦੇਸ਼ ਭੱਜ ਚੁੱਕਿਆ, ਚਾਹੇ ਕੈਨੇਡਾ ਭੱਜਿਆ, ਚਾਹੇ ਅਮਰੀਕਾ ਭੱਜਿਆ। ਇਹ ਗੱਲਾਂ ਤੋਂ ਸਿੱਧ ਹੁੰਦਾ ਕਿ Bikram ਸਿੰਘ Majithia ਚਿੱਟੇ ਦਾ ਤਸਕਰ ਹੈ। ਉਹ ਮੰਨ ਚੁੱਕਿਆ ਕਿ ਹਾਂ, ਮੈਂ ਹੈਗਾ। ਇਹ ਗੱਲਾਂ ਸਾਫ਼ ਹੁੰਦੀਆਂ ਨੇ, ਇਹਨਾਂ ਦੇ ਹੀ ਪਰਿਵਾਰ ਚੋਂ ਨਿਕਲਦੀਆਂ ਨੇ, ਕਿਉਂਕਿ ਇੱਕ ਪਾਸੇ ਦਾਅਵਾ ਕਰ ਦਿੰਦੇ ਆ।
ਓਕੇ ਜੀ, ਇਹ ਰਿਪੋਰਟ ਤੁਸਾਂ ਵੇਖੀ ਏ। ਇੱਥੇ ਜੀ ਵਿਜੀਲੈਂਸ ਨੇ Bikram Majithia ਦੇ ਖਿਲਾਫ ਵੱਡੇ ਸਬੂਤ ਹਾਸਲ ਕਰ ਲਏ ਨੇ। ਉਹ ਸਬੂਤ ਕਿ ਹੁਣ Bikram Majithia ਜਿਹੜਾ ਹੈ, ਕਦੇ ਵੀ ਬੇਲ ਹਾਸਿਲ ਨਹੀਂ ਕਰ ਸਕੇਗਾ, ਉਹਨੂੰ ਕਦੇ ਵੀ ਬੇਲ ਨਹੀਂ ਲੱਭੇਗੀ। ਨਾਲ ਇੱਥੇ Bikram Majithia ਨੇ ਹੁਣ ਆਖਰਕਾਰ ਆਪਣੇ ਮੂੰਹ ਆਪਣੀਆਂ ਜਿਹੜੀਆਂ, ਠੀਕ ਹੈ, ਕੀਤੀ ਦੀਆਂ ਗਲਤ ਹਰਕਤਾਂ ਨੇ, ਉਹਨਾਂ ਨੂੰ ਐਕਸੈਪਟ ਕਰ ਲਿਆ ਕਿ ਉਹ ਕਿਸ ਤਰ੍ਹਾਂ ਚਿੱਟੇ ਦਾ ਕਾਰੋਬਾਰ ਕਰਦਾ ਸੀ, ਉਹ ਚਿੱਟੇ ਦੀ ਤਸਕਰੀ ਕਰਦਾ ਸੀ। ਇੱਥੇ ਹੁਣ ਉਹ ਜੇਲੇ ਬਹੁਤ ਬਹੁਤ ਜ਼ਿਆਦਾ ਪਰੇਸ਼ਾਨ ਏ, ਅਪਸੈਟ ਏ। ਤੇ ਇੱਥੇ ਜਿਹੜਾ ਭਗਵੰਤ ਮਾਨ ਦੀ ਗੱਲ ਕਰੀਏ ਤੇ ਉਹਨਾਂ ਨੇ ਵੀ ਸਿੱਧਾ ਸਿੱਧਾ ਇੱਕ ਪੈਗਾਮ ਜਿਹੜਾ ਮਜੀਠੀਆ ਨੂੰ ਘੱਲਿਆ ਹੈ ਕਿ ਐਸ ਵਾਰੀ ਕੋਈ ਵੀ ਨਸ਼ੇ ਦਾ ਤਸਕਰ ਬਚ ਕੇ ਨਹੀਂ ਨਿਕਲ ਸਕਦਾ, ਕਿਉਂਕਿ ਇੱਥੇ ਮਜੀਠੀਏ ਤੇ ਇਹਨਾਂ ਦੇ ਪੂਰੇ ਦੇ ਪੂਰੇ ਜਿਹੜੇ ਗੈਂਗ ਹੈ ਪੂਰੀ ਦੀ ਪੂਰੀ, ਜਿਨ੍ਹਾਂ ਨੇ ਪੰਜਾਬ ਤੇ ਕਬਜ਼ਾ ਕੀਤਾ ਦਾ ਸੀ ਤੇ ਪੰਜਾਬ ਨੂੰ ਲੁੱਟ ਮਾਰ ਕਰਕੇ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ ਦਾ ਸੀ। ਇੱਥੇ ਇਹਨਾਂ ਨੂੰ ਲੱਗਦਾ ਸੀ ਕਿ ਇਹਨਾਂ ਦੇ ਖਿਲਾਫ ਕੋਈ ਐਕਸ਼ਨ ਨਹੀਂ ਲੈ ਸਕਦਾ, ਲੇਕਿਨ ਇੱਥੇ ਹੁਣ ਜਿਹੜਾ ਐਕਸ਼ਨ ਹੋਇਆ ਹੈ, ਇੱਥੇ ਆਵਾਮ ਦੀ ਵੀ ਇਹ ਡਿਮਾਂਡ ਹੈ ਕਿ Bikram Majithia ਨੂੰ ਕਿਸੇ ਤੌਰ ਵੀ ਨਾ ਛੱਡਿਆ ਜਾਏ ਤੇ Bikram Majithia ਜਿਹੇ ਲੋਕਾਂ ਨੂੰ ਇਹੋ ਜਿਹੀ ਸਖਤ ਸਜ਼ਾ ਦਿੱਤੀ ਜਾਏ ਕਿ ਉਦੋਂ ਬਾਅਦ ਕੋਈ ਸੋਚ ਵੀ ਨਾ ਸਕੇ ਕਿ ਨਸ਼ੇ ਦੀ ਤਸਕਰੀ ਕਰਨੀ ਹੈ। ਠੀਕ ਹੈ, ਤੇ ਪੰਜਾਬ ਦੇ ਵਿੱਚ ਜਿੰਨੇ ਨੌਜਵਾਨਾਂ ਦਾ ਨੁਕਸਾਨ ਹੋਇਆ ਹੈ, ਪੰਜਾਬ ਦੀਆਂ ਮਾਵਾਂ ਨੇ ਜਿੰਨਾ ਨੁਕਸਾਨ ਚੁੱਕਿਆ, ਉਸ ਨੁਕਸਾਨ ਦੀ ਤੇ ਭਰਪਾਈ ਨਹੀਂ ਹੋ ਸਕਦੀ, ਲੇਕਿਨ ਇਹੋ ਜਿਹੇ ਲੋਕ ਜਿਹੜੇ ਪੰਜਾਬ ਦੀ ਬਰਬਾਦੀ ਦੇ ਜ਼ਿੰਮੇਦਾਰ ਨੇ, ਉਹਨਾਂ ਦੇ ਖਿਲਾਫ ਇਹੋ ਜਿਹਾ ਐਕਸ਼ਨ ਹੋਣਾ ਚਾਹੀਦਾ ਹੈ ਕਿ ਹਰ ਇੱਕ ਵਾਸਤੇ ਜਿਹੜਾ ਇਬਰਤ ਹੈ, ਉਹ ਉਹਨਾਂ ਨੂੰ ਲੱਭੇ। ਠੀਕ ਹੈ, ਤੇ ਤੁਸੀਂ ਕੀ ਕਹੋਗੇ ਇੱਥੇ, ਤੁਹਾਡਾ ਕੀ ਕਹਿਣਾ ਹੈ? ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ, ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ, ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਇਸ ਚੈਨਲ ਦਾ ਵੀ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ।